ਕਿ ਇੱਧਰ ਜਿਹੜਾ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਬਹੁਤ ਵਧਣ ਕਰਕੇ ਜਿਹੜਾ ਇੱਧਰਲਾ ਏਰੀਆ ਹੈ, ਫਿਰੋਜ਼ਪੁਰ ਏਰੀਆ ਜਾਂ ਇੱਧਰ ਨੇੜੇ ਦਾ, ਕਾਫੀ ਪਾਣੀ ਭਰ ਗਿਆ ਅਤੇ ਕਾਫੀ ਫਸਲ ਦਾ ਵੀ ਨੁਕਸਾਨ ਹੋਇਆ। ਹੁਣ ਮੌਜੂਦਾ ਹਾਲਾਤ ਕੀ ਨੇ ਜੀ?
ਦੇਖੋ, ਮੌਜੂਦਾ ਹਾਲਾਤ ਹੜ੍ਹਾਂ ਦੇ ਜਿਹੜੇ ਆ, ਕੁਛ ਏਰੀਏ ਤਾਂ ਡੁੱਬੇ ਪਏ ਨੇ।
ਹੂੰ।
ਬਿਆਸ ਦੀ ਮਾਰ ਹੇਠ ਆਉਣ ਵਾਲੇ ਰਾਣਾ ਇੰਦਰ ਪ੍ਰਤਾਪ ਸਨ of Rana Gurjeet Singh, ਉਹ ਤੇ ਕਾਫੀ ਕੁਝ ਬੋਲ ਰਿਹਾ ਸੀ, ਅੱਕਿਆ ਪਿਆ।
ਜੀ। ਹੂੰ।
ਸੁਲਤਾਨਪੁਰ ਲੋਧੀ ਸ਼ੁਰੂ 'ਚ ਹੀ ਰਗੜਿਆ ਜਾਂਦਾ, ਤੁਹਾਨੂੰ ਪਤਾ ਇਹ ਏਰੀਆ।
ਬਿਲਕੁਲ।
ਫਿਰ ਮੁਕੇਰੀਆਂ ਵਾਲਾ ਸਾਈਡ ਆ ਗਿਆ।
ਹੂੰ।
ਇਸ ਤੋਂ ਇਲਾਵਾ ਅਬੋਹਰ ਤੱਕ ਤੇ ਮਾਰ ਹੋਈ ਪਈ ਆ। ਤੇ ਜਿੱਦਾਂ ਹੁਣ ਮੀਂਹ ਅੱਜ ਵੀ ਪੈ ਰਹੇ ਨੇ, ਮੇਰੇ ਖਿਆਲ ਦੇ ਨਾਲ ਕੁਝ ਇਲਾਕਿਆਂ ਦੇ ਵਿੱਚ ਕੱਲ੍ਹ ਵੀ ਪਏ ਨੇ। ਜੇ ਇੱਕ ਅੱਧ ਦਿਨ ਹੋਰ ਮੀਂਹ ਪੈ ਗਿਆ, ਪਿੱਛੇ ਵੀ ਮੀਂਹ ਪੈ ਗਏ, ਤੇ ਜਿਹੜੇ ਡੈਮ ਨੇ ਉਹਨਾਂ ਦੇ ਨਿਸ਼ਾਨ ਜਿਹੜੇ ਖਤਰੇ ਤੋਂ ਉੱਤੇ ਚਲੇ ਗਏ, ਪਾਣੀ ਜ਼ਿਆਦਾ ਛੱਡਣਾ ਪਿਆ, ਤੇ ਫਿਰ ਹਾਲਾਤ ਇਸ ਤਰ੍ਹਾਂ ਦੇ ਹੋ ਸਕਦੇ ਆ ਕਿ ਜਿਸ ਤਰ੍ਹਾਂ ਦੇ ਆਪਾਂ ਨਹੀਂ ਚਾਹੁੰਦੇ।
ਜੀ। ਹੂੰ।
ਪਰ ਕਮਾਲ ਦੀ ਗੱਲ ਇਹ ਆ ਕਿ ਪ੍ਰਸ਼ਾਸਨ ਹਾਲੇ ਥੋੜ੍ਹੇ ਦਿਨ ਪਹਿਲਾਂ ਕਹੀ ਜਾਂਦਾ ਸੀਗਾ ਕਿ ਤਿਆਰੀਆਂ ਮੁਕੰਮਲ ਨੇ, ਤਿਆਰੀਆਂ ਮੁਕੰਮਲ ਨੇ। ਇਹਨਾਂ ਦੀਆਂ ਤਿਆਰੀਆਂ ਤੇ ਐਡੀਆਂ ਵਾਹਿਯਾਤ ਹੁੰਦੀਆਂ ਨੇ ਕਿ ਇੱਥੇ ਮਮਦੋਟ ਦੇ ਲਾਗੇ ਗਜਨੀ ਵਾਲਾ ਹੈ, ਉੱਥੇ ਖੇਤੀ ਕਰਨ ਵਾਲੇ ਜਿਹੜੇ ਬਾਰਡਰ ਦੇ ਕਿਸਾਨ ਆ, ਉਹ ਕਿਤੇ ਤੁਰੇ ਆਉਂਦੇ ਸੀਗੇ।
ਜੀ।
ਆਹ ਜਿਹੜੀ ਜਗਾੜੂ ਜਿਹੀ ਬੇੜੀ ਹੁੰਦੀ, ਉਹਦੇ 'ਚ 50 ਜਣੇ ਬੈਠੇ ਸੀ, ਉਹ ਤੇ ਬੇੜਾ ਹੀ ਡੁੱਬ ਚੱਲਿਆ ਸੀ, ਜਿਵੇਂ ਕਹਿੰਦਾ ਫਲਾਣੇ ਦਾ ਬੇੜਾ ਹੀ ਡੁੱਬ ਗਿਆ।
ਹੂੰ। ਬਿਲਕੁਲ। ਹੂੰ।
ਉਹ ਤੇ ਜੇ ਬਚ ਵੀ ਜਾਂਦੇ ਤੇ ਰੁੜ ਕੇ ਉਹਨਾਂ ਨੇ ਪਾਕਿਸਤਾਨ 'ਚ ਚਲੇ ਜਾਣਾ ਸੀਗਾ।
ਜੀ, ਵੈਸੇ ਫਿਰ ਵਿਪਤਾ ਪਈ ਰਹਿਣੀ ਸੀ।
ਅੱਜ ਐਡੀਆਂ ਖੱਚ ਤਿਆਰੀਆਂ ਤੁਹਾਡੀਆਂ ਕਿ ਬਾਈ ਬੰਦਾ ਪੁੱਛੇ ਇਹਨਾਂ ਨੂੰ ਕੋਈ ਇੰਜਨ ਵਾਲੀ ਕਿਸ਼ਤੀ ਲੈ ਦਿਓ ਇਹਨਾਂ ਦਿਨਾਂ ਦੇ ਵਿੱਚ।
ਹੂੰ। ਸ਼ੁਰੂਆਤੀ ਦੌਰ 'ਚ ਹੀ ਮਾਰ ਪੈ ਜਾਂਦੀ ਹੈ, ਫਿਰ ਜੇ ਅੱਗੇ ਜਾ ਕੇ ਤੇ ਪਤਾ ਨਹੀਂ ਨਿਕਲਣਾ ਕੀ ਹੈ।
ਨਹੀਂ, ਇਹ ਤਿਆਰੀਆਂ ਕਾਹਦੀਆਂ, ਇਹ ਬਿਮਾਰੀਆਂ ਨੇ ਜੀ, ਹਰ ਵਾਰੇ ਇਦਾਂ ਹੀ ਕਹਿ ਦਿੰਦੇ। ਮੈਂ ਅੱਗੇ ਵੀ ਸ਼ਾਇਦ ਗੱਲ ਸੁਣਾਈ ਸੀ ਇੱਕ ਵਾਰੀ, ਸਾਡੀ ਨਾ ਅਬੋਹਰ ਤਹਿਸੀਲ ਦੇ ਵਿੱਚ ਤਰੀਕ ਦੋ ਜਣਿਆਂ ਦੀ, ਮੈਂ ਤੇ ਮੇਰਾ ਕੇਸ ਵਾਰਾ ਸੀ, ਉੱਥੇ ਦੇਖਿਆ ਤੇ ਇੱਕ ਟੁੱਟੀ ਜਿਹੀ ਐਵੇਂ ਮਤਲਬ ਕਿ ਸਿਉਂਕ ਦੀ ਖਾਧੀ ਜਿਹੀ ਕਿਸ਼ਤੀ ਚੁੱਕੀ ਫਿਰਨ। ਮੈਂ ਆਖਿਆ ਯਾਰ, ਮੈਂ ਆਪਦੇ ਨਾਲ ਦੇ ਨੂੰ ਕਿਹਾ, ਮੈਂ ਆਖਿਆ ਇੱਥੇ ਕੋਈ ਕਿਸ਼ਤੀ ਤੇ ਤਰੀਕ ਭੁਗਤਣ ਆਇਆ, ਫਰਸ਼ ਤੇ ਰਿੜ੍ਹੀ ਫਿਰਦੇ ਨੇ।
ਹੂੰ। ਜੀ।
ਉਹ ਕਹਿੰਦਾ ਪਤਾ ਨਹੀਂ ਕੀ ਕਰਦੇ ਫਿਰਦੇ ਕੀ, ਆਪਾਂ ਨੂੰ ਕੀ, ਸਾਨੂੰ ਪਤਾ ਹੀ ਨਹੀਂ ਹੁੰਦਾ ਸੀ ਉਹਨਾਂ ਦੁਨੀਆਂਦਾਰੀ ਦੇ ਉਸ ਟਾਈਮ ਦੀਆਂ ਗੱਲਾਂ ਦਾ। ਅੱਛਾ, ਉਹ ਰੱਸੇ ਜਿਹੇ ਨਾਲ ਖਿੱਚੀ ਜੇ ਫਿਰਨਾ, ਮੈਂ ਕਿਹਾ ਪਤਾ ਨਹੀਂ।
ਹੂੰ।
ਤੇ ਅਗਲੇ ਦਿਨ ਮੈਂ ਅਖਬਾਰ 'ਚ ਦੇਖਿਆ, ਸਾਡੇ ਇੱਥੇ ਲੋਕਲ ਐਡੀਸ਼ਨ 'ਚ ਲੱਗੀ, ਆਖੇ ਹੜ੍ਹਾਂ ਦੇ ਤਿਆਰੀਆਂ ਦੀ ਮੁਕੰਮਲ, ਪਿੱਛੇ ਉਹ ਕਿਸ਼ਤੀ ਲਾਈ ਤੇ ਦੋ ਜਿਹੜੇ ਅੱਗੇ ਤੇ ਚਾਰ ਜਣੇ ਖੁਲਾ। ਤੁਹਾਡਾ ਬੇੜਾ ਬਹਿ ਜੇ ਤੁਹਾਡਾ, ਇਹ ਤਿਆਰੀਆਂ ਨੇ।
ਇਹ ਤੇ ਜ਼ਮੀਨ ਤੇ ਨਹੀਂ ਲੱਗ ਰਹੀ ਸੀ ਵੀ ਚੱਲੂਗੀ ਹੈ।
ਉਹ ਤੇ ਕਿਸ਼ਤੀ, ਹਾਂਜੀ, ਉਹ ਤੇ ਜ਼ਮੀਨ ਤੇ ਨਹੀਂ ਰਿੜ੍ਹ ਰਹੀ ਸੀ ਚੱਜ ਨਾਲ, ਸਿਉਂਕ ਦੀ ਖਾਧੀ, ਗੋਡੇ ਗੋਡੇ ਉਹ ਉਹਦੇ 'ਚ ਛੇਕ ਹੋਏ।
ਕਮਾਲ ਹੈ। ਜੀ ਜੀ, ਬਿਲਕੁਲ ਬਿਲਕੁਲ।
ਅੱਛਾ, ਇਹੋ ਜਿਹੀਆਂ ਤਿਆਰੀਆਂ ਹੁੰਦੀਆਂ ਨੇ ਇਹਨਾਂ ਦੀਆਂ।
ਜੀ, ਜਗਜੀਤ ਜੀ ਦੱਸ ਰਹੇ ਨੇ ਕਿ ਸੁਲਤਾਨਪੁਰ ਲੋਧੀ ਦੇ ਵਿੱਚ ਕਹਿੰਦੇ ਬਹੁਤ ਨੁਕਸਾਨ ਹੋਇਆ ਹੈ, ਤੇ ਇੱਧਰ ਕਲੇਰ ਪਾਤੜਾਂ ਜੀ ਦੱਸ ਰਹੇ ਨੇ ਕਿ ਪਾਤੜਾਂ ਵਾਲੇ ਪਾਸੇ ਵੀ ਕਹਿੰਦੇ ਮੀਂਹ ਜਿਹੜਾ ਜ਼ਿਆਦਾ ਪਿਆ ਹੈ ਤੇ ਮਾਹੌਲ ਉੱਧਰ ਵੀ ਐਸਾ ਵੈਸਾ ਹੀ ਹੈ।
ਇਹ ਏਰੀਆ ਵੀ ਡੁੱਬ ਜਾਂਦਾ ਜੀ, ਇਹ ਏਰੀਆ ਡੁੱਬ ਜਾਂਦਾ।
ਹੂੰ।
ਇਹਨਾਂ ਵੱਲ ਵੀ ਬਹੁਤ ਬੁਰੀ ਹਾਲਤ ਹੁੰਦੀ ਆ, ਪਾਤੜਾਂ ਖਨੌਰੀ ਸਾਈਡ ਨਾ ਪਾਣੀ ਜਦੋਂ ਚੜ੍ਹ ਆਉਂਦਾ ਤੇ ਜਿਵੇਂ ਦੇਵੀਗੜ੍ਹ ਤੋਂ ਲੈ ਕੇ ਇੱਧਰ ਨੂੰ ਹੇਠਾਂ ਇਲਾਕੇ ਤੁਸੀਂ ਸ਼ਾਇਦ ਨਹੀਂ ਦੇਖੇ ਹੋਣੇ, ਇਹ ਬੜਾ ਏਰੀਆ ਡੁੱਬਦਾ ਹੈ ਜੀ।
ਜੀ।
ਇਹ ਬਹੁਤ ਲੋਕ ਇੱਥੋਂ ਦੇ ਨਾ, ਪੰਜਾਬ ਦੇ ਕਈ ਇਸ ਤਰ੍ਹਾਂ ਦੇ ਹਿੱਸੇ ਆ, ਉਹਨਾਂ ਦੀ ਦੁਨੀਆ ਬਾਰੇ ਆਪਾਂ ਨੂੰ ਪਤਾ ਹੀ ਨਹੀਂ ਹੈ ਕਿ ਉਹਨਾਂ ਦੇ ਦਰਦ ਕਿਸ ਤਰ੍ਹਾਂ ਦੇ, ਫਾਜ਼ਿਲਕੇ ਵਾਲੇ ਆ ਜਾਂ ਇਹ ਖਨੌਰੀ ਪਾਤੜਾਂ ਵਾਲੇ ਬਾਰਡਰ ਵਾਲੇ, ਜਾਂ ਇੱਧਰ, ਹਾਂਜੀ, ਜਾਂ ਇੱਧਰ ਪਰਾਂ ਅਜਨਾਲਾ ਸੈਕਟਰ ਵਾਲੇ, ਇਹਨਾਂ ਦੀਆਂ ਅੱਡ ਸਮੱਸਿਆਵਾਂ ਨੇ, ਮਮਦੋਟ ਸੈਕਟਰ ਵਾਲਿਆਂ ਦੀਆਂ ਬਹੁਤ ਸਮੱਸਿਆਵਾਂ ਨੇ ਇਹਨਾਂ ਦੀਆਂ ਜੀ।
ਜੀ ਜੀ ਜੀ। ਹੂੰ। ਜੀ। ਆਓ, ਇਹਨਾਂ ਨੂੰ ਦੂਰੀ ਮਾਰ ਪੈ ਜਾਂਦੀ ਹੈ ਉਧਰੋਂ ਬਾਰਡਰ ਦੇ ਨੇੜੇ ਹੋਣ ਕਰਕੇ ਉਧਰੋਂ। ਹੂੰ। ਜੀ ਮਿੰਟੂ ਜੀ, ਚਲੋ ਇੱਕ ਸੁੱਖੀ ਦਾ ਕਮੈਂਟ ਪੜ੍ਹਦੇ ਹਾਂ ਤੇ ਫਿਰ ਅੱਗੇ ਨੂੰ ਚੱਲਦੇ ਹਾਂ। ਇਹ ਕਹਿੰਦੇ ਕਿ ਕਈ ਮੌਸਮ ਵਿਗਿਆਨੀ ਪਿਛਲੇ ਸਾਲ ਤੋਂ ਸਤਰਕ ਕਰ ਰਹੇ ਸੀਗੇ, ਪਰ ਕਹਿੰਦੇ ਕਿਸੇ ਨੇ ਨਹੀਂ ਸੁਣੀ।
ਨਹੀਂ ਸਰ, ਇਹਨਾਂ ਦਾ ਧਿਆਨ ਹੁੰਦਾ ਧੂਸੀ ਬੰਨ, ਧੂਸੀ ਬੰਨ ਹਟਵਾਂ ਹੈ ਸਰ, ਤੇ ਜਿਹੜੇ ਦੂਜੇ ਬੰਨ ਕਿਸਾਨਾਂ ਨੇ ਵਿਚਾਰਿਆਂ ਨੇ ਆਪਣੇ ਪੱਧਰ ਤੇ ਬਣਾਏ ਹੁੰਦੇ ਆ, ਉਹਨਾਂ ਦੇ ਮਜ਼ਬੂਤੀਕਰਨ ਦਾ ਕੋਈ ਹੀਲਾ ਹੀ ਨਹੀਂ ਕਰਦੇ।
ਇਹ ਤੇ ਸਾਡਾ ਹਾਲ। ਜੀ। ਹੂੰ।
ਹੁਣ ਜੇ ਸਾਨੂੰ ਇੱਥੇ ਬੈਠਿਆਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਤੇ ਕੀ ਇਹ ਜਿਹੜੇ ਦਫ਼ਤਰਾਂ 'ਚ ਐਡੀਆਂ ਮੋਟੀਆਂ ਤਨਖਾਹਾਂ ਲੈ ਕੇ ਗੋਗੜਾ ਕੱਢੀ ਬੈਠੇ, ਇਹਨਾਂ ਨੂੰ ਨਹੀਂ ਪਤਾ ਹੈਗਾ?
ਜੀ।
ਹਾਂਜੀ, ਐਵੇਂ ਮਚਲੇ ਬਣੇ ਨੇ।
ਉਹ ਤਿਆਰੀਆਂ ਬਸ ਨਾਂ ਦੀਆਂ ਤਿਆਰੀਆਂ ਹੁੰਦੀਆਂ ਨੇ, ਉਹ ਤੁਸੀਂ ਦੱਸ ਹੀ ਦਿੱਤਾ ਵੀ ਕਿਵੇਂ ਦੀਆਂ ਹੁੰਦੀਆਂ ਨੇ ਤਿਆਰੀਆਂ ਤੇ।
ਨਹੀਂ, ਮੈਂ ਤੇ ਸਰ ਬਚਪਨ ਤੋਂ ਇਹ ਤਿਆਰੀਆਂ ਦੇਖ ਰਿਹਾ।
ਹੂੰ।
ਮੈਂ ਤੇ 88 ਵਾਲਾ ਵੀ ਹੜ੍ਹ ਦੇਖਿਆ, ਤੁਸੀਂ ਤੇ ਸ਼ਾਇਦ ਨਹੀਂ ਜੰਮੇ ਹੋਵੋਗੇ ਉਦੋਂ।
ਜੀ ਜੀ।
ਅਸੀਂ ਤੇ 88 ਵਾਲਾ ਵੀ ਹੜ੍ਹ ਦੇਖਿਆ, ਉਦੋਂ ਵੀ ਸ਼ਾਇਦ ਇਹੀ ਕਹਿੰਦਾ ਹੋਣਗੇ ਕਿ ਤਿਆਰੀਆਂ ਮੁਕੰਮਲ ਨੇ ਜੀ, ਤੇ ਪੰਜਾਬ ਸਾਰਾ ਮਤਲਬ ਕਿ ਜੇ ਥੋੜ੍ਹਾ ਜਿਹਾ ਹਿੱਸਾ ਛੱਡ ਦਈਏ ਤੇ ਤਕਰੀਬਨ ਡੁੱਬ ਗਿਆ ਸੀ।
ਹੂੰ। ਤਿਆਰੀਆਂ ਨੇ ਜੀ।
ਉਦੋਂ ਤੇ ਐਂ ਲੱਗਦਾ ਸੀ ਆਪਣੇ ਮਲੋਟ ਨਾ ਹੜ੍ਹ ਪਾਣੀ ਆ ਜਾਵੇ ਹੜ੍ਹਾਂ ਦਾ, ਇੰਨੀ ਬੁਰੀ ਹਾਲਤ ਹੋਈ ਪਈ ਸੀ।
ਹੂੰ। ਜੀ ਜੀ, ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਦੋਸਤੋ, ਬਹੁਤ ਬਹੁਤ ਸਵਾਗਤ ਤੁਹਾਡਾ ਸਾਰਿਆਂ ਦਾ ਨਾਲ ਜੁੜਨ ਵਾਸਤੇ। ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਸ਼ੇਅਰ ਕਰਦੇ ਚੱਲੋ, ਕਾਫੀ ਸਾਰੀਆਂ ਖਬਰਾਂ, ਕਾਫੀ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।